ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਬਚਨ ਆਪਾਂ ਵਿਚਾਰਦੇ ਹਾਂ। ਇੱਕ ਸ਼ਲੋਕ ਇੱਕ ਕਲਿੱਪ ਵਿੱਚ ਪੈਂਦਾ, ਮਨ ਵਿੱਚ ਖਿਆਲ ਆਇਆ ਵੀ ਕਿਉਂ ਨਾ ਇਹ ਬਚਨ ਸਾਂਝੇ ਕਰੀਏ ਤੇ ਆਨੰਦ ਵੀ ਫੇਰ ਆਉਂਦਾ। ਬਹੁਤ ਸਾਰੇ ਸੱਜਣੇ ਕਹਿੰਦੇ ਹਨ ਕਿ ਮੈਂ ਬਾਣੀ ਪੜ੍ਹਦਾ, ਮੇਰਾ ਬਾਣੀ 'ਚ ਮਨ ਨਹੀਂ ਲੱਗਦਾ। ਇਹਦਾ ਬਹੁਤਾ ਕਾਰਨ ਮਨ ਨਾ ਲੱਗਣ ਦਾ ਬਾਣੀ ਦੀ ਸਮਝ ਨਾ ਆਉਣ ਕਾਰਨ ਹੁੰਦਾ। ਕੋਈ ਵੀ ਹੋਰ ਭਾਸ਼ਾ ਦਾ ਬੰਦਾ ਹੋਵੇ, ਬਿਹਾਰੀ ਹੋਵੇ, ਕੋਈ ਉੱਧਰ ਦਾ ਤਮਿਲਨਾਡੂ ਦਾ ਹੋਵੇ, ਤਮਿਲ ਬੋਲਦਾ ਹੋਵੇ, ਬੰਗਾਲੀ ਬੋਲਦਾ ਹੋਵੇ, ਤਾਂ ਸਾਨੂੰ ਸਮਝ ਹੀ ਨਹੀਂ ਆਉਂਦੀ ਵੀ ਉਹ ਕੀ ਕਹਿ ਰਿਹਾ। ਗੱਲਾਂ ਉਹ ਜਿੰਨੀਆਂ ਮਰਜ਼ੀ ਸੋਹਣੀਆਂ ਕਰੇ, ਪਰ ਜੇ ਸਾਨੂੰ ਸਮਝ ਹੀ ਨਹੀਂ ਆਏਗੀ ਤਾਂ ਸਾਡਾ ਇੰਟਰਸਟ ਨਹੀਂ ਬਣਦਾ, ਸਾਨੂੰ ਉਹ ਬਹੁਤਾ ਚੰਗਾ ਵੀ ਨਹੀਂ ਲੱਗਦਾ। ਗੁਰਬਾਣੀ ਦੇ ਬਚਨ ਸਮਝ ਨਾ ਆਉਣ ਕਰਕੇ ਕਈ ਦਫਾ ਬੰਦਿਆਂ ਨੂੰ ਚੰਗੇ ਨਹੀਂ ਲੱਗਦੇ, ਮਨ ਉਹਨਾਂ ਦਾ ਭੱਜਣ ਲੱਗ ਜਾਂਦਾ। ਤੁਸੀਂ ਕਹੋਗੇ ਗੁਰਬਾਣੀ ਤਾਂ ਸਾਨੂੰ ਬੜੀ ਚੰਗੀ ਲੱਗਦੀ ਹੈ। ਜੇ ਗੁਰਬਾਣੀ ਤੁਹਾਨੂੰ ਚੰਗੀ ਲੱਗਦੀ ਹੈ ਤੇ ਗੁਰਬਾਣੀ 'ਚ ਮਨ ਲੱਗੇ। ਜਿਹਦਾ ਬਾਣੀ 'ਚ ਮਨ ਲੱਗਦਾ, ਇਹਦਾ ਮਤਲਬ ਬਾਣੀ ਉਹਨੂੰ ਚੰਗੀ ਲੱਗਦੀ ਹੈ। ਮਨ ਤਾਂ ਇੱਕ ਸੈਕਿੰਡ ਵੀ ਨਹੀਂ ਟਿਕ ਰਿਹਾ, ਇੱਕ ਮਿੰਟ ਤੋਂ ਬਾਅਦ ਮਨ ਕਿਤੇ ਦੀ ਕਿਤੇ ਭੱਜ ਜਾਂਦਾ, ਇਹਦਾ ਮਤਲਬ ਮਨ ਨੂੰ ਇੰਟਰਸਟ ਨਹੀਂ ਮਿਲ ਰਿਹਾ। ਤੇ ਇੰਟਰਸਟ ਉਦੋਂ ਹੋਏਗਾ ਜਦੋਂ ਸਮਝ ਆਏਗੀ। ਬੰਦੇ ਦੀ ਜਦੋਂ ਸਮਝ ਆਵੇ ਫਿਰ ਇੰਟਰਸਟ ਬਣ ਜਾਂਦਾ, ਫਿਰ ਜੀ ਕਰਦਾ ਉਹ ਬੋਲੀ ਜਾਏ, ਅਸੀਂ ਸੁਣੀ ਜਾਈਏ। ਅਸੀਂ ਵੀ ਇੱਦਾਂ ਫੀਲ ਕੀਤਾ ਪਹਿਲਾਂ ਕਦੇ ਗੁਰਬਾਣੀ ਜਦੋਂ ਸੁਣਨੀ ਤੇ ਇੰਨਾ ਮਨ ਨਹੀਂ ਸੀ ਲੱਗਦਾ ਹੁੰਦਾ, ਫਿਰ ਹੌਲੀ ਹੌਲੀ ਗੁਰਬਾਣੀ ਨੂੰ ਸਮਝਣ ਲੱਗੇ, ਫਾਰਮੂਲੇ ਸਮਝ 'ਚ ਆ ਗਏ ਵੀ ਗੁਰਬਾਣੀ ਨੂੰ ਸਮਝਣਾ ਕਿਵੇਂ ਹੈ, ਟੌਪਿਕ ਸਮਝ 'ਚ ਆ ਗਿਆ। ਹੌਲੀ ਹੌਲੀ ਨਾ ਫਿਰ ਅਸੀਂ ਵੀ ਸਮਝਦੇ ਸਮਝਦੇ ਤੇ ਹੁਣ ਜਦੋਂ ਸਹਿਜ ਪਾਠ ਕਰਦੇ ਹੋਈਏ ਜਾਂ ਕੋਈ ਪਾਠ ਕਰ ਰਿਹਾ ਹੋਵੇ, ਆਪਾਂ ਦਰਬਾਰ ਸਾਹਿਬ 'ਚ ਕਿਤੇ ਵੀ ਮੱਥਾ ਟੇਕਣ ਜਾਈਏ, ਅੱਗੇ ਸਹਿਜ ਪਾਠ ਚੱਲਦਾ ਹੋਵੇ, ਕਿਸੇ ਦੇ ਘਰ ਅਖੰਡ ਪਾਠ ਸਾਹਿਬ ਚੱਲਦਾ ਹੋਵੇ ਤੇ ਚੌਂਕੜਾ ਲਾ ਕੇ ਬਹਿ ਜਾਓ, ਜੀ ਲੱਗਾ ਰਹਿੰਦਾ। ਵੀਹ ਸ਼ਬਦ ਸੁਣੇ, ਪੱਚੀ ਸ਼ਬਦ, ਤੀਹ ਸ਼ਬਦ, ਤੀਹ ਵਿੱਚੋਂ ਹੋ ਸਕਦਾ ਤਿੰਨ ਇੱਦਾਂ ਦੇ ਸ਼ਬਦ ਹੋਣ ਜਿਹੜੇ ਸਮਝ ਨਾ ਆਉਣ, ਪਰ ਸਤਾਈ ਸ਼ਬਦ ਤਾਂ ਤੀਹ ਚੋਂ ਸਮਝ ਆ ਜਾਂਦੇ ਆ ਸਾਨੂੰ ਤੇ ਮਨ ਲੱਗਾ ਰਹਿੰਦਾ। ਗੱਡੀ ਵਿੱਚ ਚੱਲਦੇ ਹਾਂ, ਭਾਈ ਸਵਰਨ ਸਿੰਘ ਹੋਣਾਂ ਨੇ ਪਾਠ ਕੀਤਾ ਹੈ, ਸਹਿਜ ਪਾਠ।
ਕੈਨੇਡਾ ਵਾਲੇ ਲੰਬੇ ਦਾੜ੍ਹੇ ਵਾਲੇ ਸਿੰਘ ਨੇ, ਭਾਈ ਸਵਰਨ ਸਿੰਘ। ਸਾਡੇ ਵੀ ਸਿੰਘਾਂ ਨੇ, ਭਾਈ ਸੁਰਿੰਦਰ ਸਿੰਘ ਤੇ ਭਾਈ ਸਰੋਮਨਦੀਪ ਸਿੰਘ ਹੋਣਾਂ ਨੇ ਸਹਿਜ ਪਾਠ ਕਰਕੇ ਐਮਪੀ ਚੈਨਲ ਤੇ ਪੂਰਾ ਪਾਇਆ ਸੀ। ਗੱਡੀ 'ਚ ਜਾਂਦੇ ਆ ਨਾ ਕਈ ਵਾਰੀ ਪਾਠ ਚਲਾ ਲਈਦਾ, ਇੰਨਾ ਰਸ ਬਣਦਾ, ਕਿਉਂਕਿ ਧਿਆਨ ਉਹ ਸ਼ਬਦਾਂ ਨੂੰ ਸਮਝਣ 'ਚ ਹੁੰਦਾ ਵੀ ਗੁਰੂ ਸਾਹਿਬ ਇੱਥੇ ਕਿੰਨਾ ਪਿਆਰਾ ਬਚਨ ਕਰਦੇ ਨੇ, ਆਹ ਕੀ ਕਹਿੰਦੇ ਨੇ, ਆਹ ਕੀ ਕਹਿੰਦੇ ਨੇ, ਆਹ ਕੀ ਕਹਿੰਦੇ ਨੇ, ਜੀ ਲੱਗਾ ਰਹਿੰਦਾ। ਦੋ ਘੰਟੇ ਸਹਿਜ ਪਾਠ ਚਲਾਈ ਰੱਖੋ, ਸਫ਼ਰ ਦਾ ਪਤਾ ਹੀ ਨਹੀਂ ਲੱਗਦਾ, ਸਾਨੂੰ ਨਜ਼ਾਰਾ ਬਹੁਤ ਆਉਂਦਾ। ਉਹਦਾ ਰੀਜਨ ਸਮਝ ਆਉਣਾ, ਤੇ ਜਿਸ ਦਿਨ ਸਾਨੂੰ ਗੁਰਬਾਣੀ ਸਮਝ ਆਉਣੋਂ ਹਟ ਜਾਏਗੀ, ਮਨ ਨਹੀਂ ਲੱਗੇਗਾ। ਹੁਣ ਜੇ ਤੁਸੀਂ ਮੇਰੇ ਸਾਹਮਣੇ ਸੰਸਕ੍ਰਿਤ ਦੀ ਭਾਸ਼ਾ ਦੇ, ਸ਼ਾਸਤਰਾਂ ਦੇ, ਵੇਦਾਂ ਦੇ, ਗ੍ਰੰਥਾਂ ਦੀ ਸਾਡੇ ਸਾਹਮਣੇ ਲਿਆ ਕੇ ਪਾਠ ਕਰੋ ਤੇ ਸਾਡਾ ਮਨ ਲੱਗੇਗਾ ਹੀ ਨਹੀਂ, ਕਿਉਂਕਿ ਸਾਨੂੰ ਸਮਝ ਨਹੀਂ ਆਉਂਦੀ। ਹੁਣ ਸਾਨੂੰ ਗੁਰਬਾਣੀ ਦੀ ਸਮਝ ਆਉਂਦੀ ਹੈ ਤਾਂ ਕਰਕੇ ਗੁਰਬਾਣੀ 'ਚ ਮਨ ਲੱਗਦਾ। ਹੁਣ ਜਿਸ ਦਾ ਗੁਰਬਾਣੀ ਦੇ ਵਿੱਚ ਸਮਝ ਨਹੀਂ ਆ ਰਹੀ, ਉਹਦਾ ਮਨ ਲੱਗਣਾ ਹੀ ਨਹੀਂ। ਤੁਸੀਂ ਚੰਗੇ ਕਥਾਵਾਚਕਾਂ ਨੂੰ ਪੁੱਛੋ ਵੀ ਗੁਰਬਾਣੀ 'ਚ ਮਨ ਲੱਗਦਾ ਹੈ ਕਿ ਨਹੀਂ ਲੱਗਦਾ, ਉਹ ਕਹਿਣਗੇ ਲੱਗਦਾ, ਕਿਉਂਕਿ ਉਹਨਾਂ ਨੂੰ ਸਮਝ ਆਉਂਦੀ ਹੈ। ਇਸ ਕਰਕੇ ਆਪ ਜੀ ਨੂੰ ਬੇਨਤੀ ਹੈ ਕਿ ਗੁਰਬਾਣੀ ਨੂੰ ਸਮਝੋ। ਆਹ ਜਿਹੜੇ ਸ਼ਲੋਕ ਨੇ ਇਹਨਾਂ ਨੂੰ ਜੇ ਤੁਸੀਂ ਸਮਝ ਲਓ ਨਾ, ਸਾਰੀ ਵਿਆਖਿਆ ਸੁਣ ਲਓ, ਤੇ ਇਹਦੇ ਨਾਲ ਇਹ ਫਰਕ ਪਏਗਾ ਕਿ ਗੁਰਬਾਣੀ ਨੂੰ ਸਮਝਣ ਵਾਸਤੇ ਹੈਲਪ ਹੋ ਜਾਏਗੀ। ਸੌ ਪਰਸੈਂਟ ਤਾਂ ਨਹੀਂ, ਪੱਚੀ ਤੀਹ ਚਾਲੀ ਪਰਸੈਂਟ ਤੁਹਾਨੂੰ ਸਮਝ ਆਉਣ ਲੱਗ ਜਾਣਗੇ ਬਚਨ। ਕਿਤੇ ਨਾਮ ਆਏਗਾ ਉਹਦੀ ਵੀ ਸਮਝ ਆ ਜਾਏਗੀ, ਰੱਬ ਨੂੰ ਕਿਵੇਂ ਸਮਝਣਾ ਇਹ ਵੀ ਸਮਝ ਆ ਜਾਏਗੀ। ਕਈ ਚੀਜ਼ਾਂ ਤੁਹਾਨੂੰ ਨਾ ਇੱਕ ਪਰਮਾਤਮਾ, ਉਹ ਸਾਰੀਆਂ ਚੀਜ਼ਾਂ ਹੌਲੀ ਹੌਲੀ ਸਮਝ ਆਉਣ ਲੱਗ ਜਾਣਗੀਆਂ ਜੇ ਤੁਸੀਂ ਗੁਰਬਾਣੀ ਦੇ ਅਰਥਾਂ ਨੂੰ ਸਹੀ ਢੰਗ ਨਾਲ ਸਮਝ ਲਓ, ਐਂਗਲ ਪਤਾ ਲੱਗ ਜਾਏਗਾ। ਸੋ ਇਸ ਕਰਕੇ ਆਪਾਂ ਸਤਿਗੁਰੂ ਦੇ ਬਚਨ ਸਮਝ ਰਹੇ ਹਾਂ ਤੇ ਸਮਝ ਆਵੇ ਸਾਡਾ ਜੀ ਲੱਗੇ। ਤੇ ਇਹ ਹੈ ਸਤਿਗੁਰੂ ਜੀ ਦਾ ਤੇਤੀਵਾਂ ਸ਼ਲੋਕ ਜਿਹੜਾ ਆਪਾਂ ਪੜ੍ਹਨ ਲੱਗੇ। ਜਨਮ ਜਨਮ ਪਰਮਤ ਫਿਰਿਓ, ਮਿਟਿਓ ਨ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵਹਿ ਬਾਸ। ਮੇਰਿਆ ਮਨਾ, ਤੂੰ ਡਰਿਆ ਡਰਿਆ ਰਹਿਣਾ, ਘਬਰਾਇਆ ਘਬਰਾਇਆ ਰਹਿਣਾ, ਤੇਰਾ ਡਰ ਹੀ ਨਹੀਂ ਖਤਮ ਹੋ ਰਿਹਾ।
ਡਰਿਆ ਡਰਿਆ ਰਹਿੰਦਾ ਬੰਦਾ। ਤੇ ਜੇ ਤੂੰ ਡਰ ਖਤਮ ਕਰਨਾ ਹੈ ਤੇ ਨਿਡਰ ਪਰਮਾਤਮਾ ਦੇ ਵਿੱਚ ਆਪਣੀ ਸੁਰਤ ਨੂੰ ਜੋੜ, ਤੇਰੀ ਸੁਰਤ ਵੀ ਨਿਡਰ ਬਣ ਜਾਏਗੀ। ਹੁਣ ਮੰਨ ਲਓ ਗੰਦਲਾ ਪਾਣੀ ਹੈ, ਨਹਿਰ ਦੇ ਵਿੱਚ ਉਸ ਪਾਣੀ ਨੂੰ ਪਾ ਦਿਓ ਤੇ ਨਹਿਰ ਦਾ ਪਾਣੀ ਸਾਫ਼ ਹੈ, ਗੰਦਲੇ ਪਾਣੀ ਨੇ ਵੀ ਹੁਣ ਸਾਫ਼ ਪਾਣੀ ਬਣ ਜਾਣਾ, ਕਿਉਂਕਿ ਮਿਕਸ ਹੋ ਜਾਣਾ, ਇੱਕ ਮਿਕ ਹੋ ਜਾਣਾ। ਨਿਡਰ ਹੋਣ ਲਈ ਤੈਨੂੰ ਨਿਡਰ ਦੇ ਨਾਲ ਅਟੈਚ ਹੋਣਾ ਪੈਣਾ, ਜੁੜਨਾ ਪੈਣਾ। ਡਰ ਉਹ ਤਾਂ ਹੈ, ਤੂੰ ਨਿਡਰ ਦੇ ਨਾਲ ਜੁੜ ਨਹੀਂ ਰਿਹਾ, ਅਲੱਗ ਸਮਝਦਾ ਹੈ ਆਪਣੇ ਆਪ ਨੂੰ। ਸੋ ਜਨਮ ਜਨਮ ਭਰਮਤ ਫਿਰਿਓ, ਕਹਿੰਦੇ ਭਟਕਦਾ ਫਿਰਦਾ ਹੈ ਜਨਮਾਂ ਦੇ ਵਿੱਚ, ਮਿਟਿਓ ਨਾ ਜਮ ਕੋ ਤਰਾਸ। ਜਮਾਂ ਦਾ ਡਰ ਖਤਮ ਨਹੀਂ ਹੋ ਰਿਹਾ, ਕਈ ਜਨਮ ਲਏ। ਇਹਦੀ ਵਿਆਖਿਆ ਇਸ ਹਿਸਾਬ ਨਾਲ ਵੀ ਹੁੰਦੀ ਹੈ ਵੀ ਕੁੱਤੇ ਬਣੇ, ਗਧੇ ਬਣੇ, ਵਿਕਾਰ ਜਿਹੜੇ ਨੇ ਉਹ ਹਾਵੀ ਹੋ ਹੀ ਜਾਂਦੇ ਨੇ। ਹੁਣ ਆਪਾਂ ਡਿਵੈਲਪ ਹੋਏ ਆ, ਜਦੋਂ ਅਸੀਂ ਕਹਿੰਦੇ ਆ ਨਾ ਕਿ ਜਨਮਾਂ ਦੇ ਵਿੱਚ ਫਿਰ ਕੇ ਆਏ ਆ, ਇਹਦਾ ਅਰਥ ਇਹ ਹੈ ਕਿ ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਇਹ ਦੇਹ ਸੰਝਰੀਆ। ਇਹ ਦੇਹ ਨੂੰ ਚਿਰਾਂ ਬਾਅਦ ਬਣਿਆ ਬਣਾਇਆ ਗਿਆ। ਜਿਵੇਂ ਪਹਿਲਾਂ ਗੈਸਾਂ ਸੀ, ਹੌਲੀ ਹੌਲੀ ਉਹਦੇ ਤੋਂ, ਉਹ ਵਾਈਬ੍ਰੇਸ਼ਨ ਤੋਂ ਹੌਲੀ ਹੌਲੀ ਪਾਣੀ ਬਣਿਆ। ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਪਹਿਲਾਂ ਗੈਸਾਂ ਬਣੀਆਂ, ਉਹਦੇ ਤੋਂ ਪਾਣੀ ਬਣਿਆ, ਪਾਣੀ ਤੋਂ ਫਿਰ ਹੌਲੀ ਹੌਲੀ ਜੀਵ ਦੀ ਉਤਪਤੀ ਹੋਈ, ਪਾਣੀ ਤੋਂ ਜਾਲਾ ਬਣਿਆ, ਜਾਲੇ ਤੋਂ ਜੀਵ ਬਣਨੇ ਸਟਾਰਟ ਹੋਏ, ਪਾਣੀ ਵਾਲੇ ਜੀਵ ਬਣੇ, ਪਾਣੀ ਵਾਲੇ ਜੀਵ ਤੋਂ ਬਾਅਦ ਫਿਰ ਬਾਹਰ ਜੀਵ ਬਣਨੇ ਸ਼ੁਰੂ ਹੋਏ। ਹੁਣ ਇਹ ਉਤਪਤੀ ਹੋਈ, ਹੌਲੀ ਹੌਲੀ ਤਰੱਕੀ ਹੋ ਕੇ ਮਨੁੱਖ ਬਣਿਆ। ਕੁਦਰਤ ਤਰੱਕੀ ਕਰਦੀ ਗਈ, ਕਰਦੀ ਗਈ, ਕਰਦੀ ਗਈ। ਕੁਦਰਤ ਦਾ ਸਭ ਤੋਂ ਸੋਹਣਾ ਜਿਹੜਾ ਅੱਜ ਤੱਕ ਦਾ ਰੂਪ ਹੈ ਉਹ ਮਨੁੱਖ ਹੈ। ਕੁਦਰਤ ਨੇ ਆਪਣੇ ਆਪ ਨੂੰ ਡਿਵੈਲਪ ਕਰ ਲਿਆ। ਆਪਾਂ ਵੀ ਕਦੇ ਜੇ ਆਪਾਂ ਪਿੱਛੇ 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 ਜਾਈਏ ਤੇ ਆਪਾਂ ਵੀ ਸ਼ੁਰੂਆਤ ਹੋਈ ਹੈ ਜਿਹੜੀ ਉਹ ਜਾਲਿਆਂ ਤੋਂ, ਪਾਣੀ ਤੋਂ, ਜਲ, ਜਾਲਾ, ਜਲ, ਫਿਰ ਗੈਸਾਂ, ਉੱਥੋਂ ਸਟਾਰਟ ਹੁੰਦਾ ਹੁੰਦੇ ਅਸੀਂ ਇੱਥੇ ਤੱਕ ਆਏ ਹਾਂ। ਅਸੀਂ ਕਿੰਨੀਆਂ ਵੱਖਰੀਆਂ ਵੱਖਰੀਆਂ ਪ੍ਰਜਾਤੀਆਂ ਦੇ ਵਿੱਚ ਹੁੰਦੇ ਹੁੰਦੇ, ਡਿਵੈਲਪ ਹੁੰਦੇ ਹੁੰਦੇ ਫਿਰ ਮਨੁੱਖ ਬਣੇ ਆ। ਮਨੁੱਖ ਬਣਨ ਲਈ ਕਈ ਜਨਮਾਂ ਦੇ ਵਿੱਚੋਂ ਹੋ ਕੇ ਆਏ ਆ। ਫਿਰ ਹੌਲੀ ਹੌਲੀ ਡਿਵੈਲਪ ਹੁੰਦਾ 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 ਕਰੋੜਾਂ ਕਰੋੜਾਂ ਸਾਲ ਲੱਗ ਲੱਗ ਲੱਗੇ, ਫਿਰ ਜਾ ਕੇ ਮਨੁੱਖ ਬਣਿਆ, ਬੰਦਾ ਬਣਿਆ। ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਾ ਜਮ ਕੋ ਤਰਾਸ। ਜਿਹੜਾ ਮੌਤ ਦਾ ਡਰ ਹੈ, ਜਮਾਂ ਦਾ ਡਰ ਹੈ, ਉਹ ਨਹੀਂ ਮੁੱਕਦਾ। ਘਬਰਾਉਂਦੇ ਰਹਿੰਦੇ ਆ ਮੌਤ ਤੋਂ, ਹਰ ਜੀਵ ਘਬਰਾਉਂਦਾ। ਜਦੋਂ ਆਪਾਂ ਕੁੱਤੇ ਗਧੇ ਸੀ, ਮਤਲਬ ਪਿੱਛੇ ਸੀ, ਤਰੱਕੀ ਨਹੀਂ ਸੀ ਕੀਤੀ, ਉਦੋਂ ਵੀ ਡਰਦੇ ਸੀ। ਹੁਣ ਇੱਥੇ ਵੇਖੋ ਜੀਵ ਫਿਰਦੇ ਨੇ, ਕਿਸੇ ਦੇ ਨੇੜੇ ਜਾਓ ਭੱਜ ਜਾਂਦੇ ਨੇ, ਡਰਦੇ ਨੇ ਮੌਤ ਤੋਂ। ਹਰ ਜੀਵ ਮੌਤ ਤੋਂ ਡਰਦਾ। ਤੇ ਆਪਾਂ ਵੀ ਇਦਾਂ ਹੀ ਸੀ, ਵੱਖਰੇ ਵੱਖਰੇ ਜਨਮਾਂ ਚੋਂ ਹੋ ਕੇ ਆਏ ਆ। ਤੇ ਅੱਜ ਵੀ ਸਾਡਾ ਡਰ ਖਤਮ ਨਹੀਂ ਹੋ ਰਿਹਾ, ਪਰ ਹੁਣ ਤੇ ਅਸੀਂ ਡਿਵੈਲਪ ਹੋ ਗਏ ਨਾ, ਹੁਣ ਤਾਂ ਸਾਡੇ ਕੋਲੇ ਦਿਮਾਗ ਹੈ, ਅਸੀਂ ਸਮਝ ਸਕਦੇ ਹਾਂ ਇਸ ਟੌਪਿਕ ਨੂੰ ਕਿ ਕੁਦਰਤ ਸਾਰੇ ਪਾਸੇ ਇੱਕ ਹੈ, ਮਰਨ ਤੋਂ ਬਾਅਦ ਮੈਂ ਕੁਦਰਤ ਬਣ ਜਾਣਾ। ਕੁੱਤਾ ਨਹੀਂ ਇਸ ਗੱਲ ਨੂੰ ਸਮਝ ਸਕਦਾ, ਗਧਾ ਨਹੀਂ ਸਮਝ ਸਕਦਾ, ਸ਼ੇਰ ਨਹੀਂ ਸਮਝ ਸਕਦਾ, ਪੰਛੀ ਚਿੜੀਆਂ ਨਹੀਂ ਸਮਝ ਸਕਦੀਆਂ, ਪਰ ਮਨੁੱਖ ਤਾਂ ਸਮਝ ਸਕਦਾ ਹੈ ਨਾ। ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਾ ਜਮ ਕੋ ਤਰਾਸ। ਮੌਤ ਦਾ ਡਰ ਤੇ ਖਤਮ ਹੋਇਆ ਹੀ ਨਹੀਂ। ਪਰ ਜੇ ਹੁਣ ਕਹੋ ਨਾਨਕ ਹਰ ਭਜ ਮਨਾ ਨਿਰਭੈ ਪਾਵਹਿ ਬਾਸ, ਕਹਿੰਦੇ ਤੇਰਾ ਵਾਸਾ ਨਿਰਭੈ ਵਿੱਚ ਹੋ ਜਾਏ ਜੇ ਕਿਤੇ ਉੱਧਰ ਵਾਲੇ ਪਾਸੇ ਧਿਆਨ ਲਾਵੇਂ, ਕਿਉਂਕਿ ਉਹ ਨਿਡਰ ਹੈ ਪਰਮਾਤਮਾ, ਕੁਦਰਤ ਦਾ ਕਾਨੂੰਨ। ਜੇ ਹੁਣ ਤੂੰ ਉਹਨੂੰ ਸਮਝੇ ਤੇ ਅੰਦਰੋਂ ਤੇਰਾ ਡਰ ਵੀ ਮੁੱਕ ਜਾਵੇ। ਬਾਕੀ ਜਨਮਾਂ ਵਾਲੇ ਤਾਂ ਡਰਦੇ ਨੇ, ਡਰਨ, ਪਰ ਅਸੀਂ ਕਿਉਂ ਡਰੀਏ? ਅਸੀਂ ਤਾਂ ਡਿਵੈਲਪ ਹੋ ਚੁੱਕੇ ਹਾਂ, ਸਾਡੇ ਕੋਲ ਤਾਂ ਹੁਣ ਸਮਝ ਹੈ, ਸਾਡੇ ਕੋਲ ਤਾਂ ਅਕਲ ਹੈ, ਸਾਡੇ ਕੋਲ ਤਾਂ ਦਿਮਾਗ ਹੈ, ਅਸੀਂ ਤੇ ਗਲਤ ਠੀਕ ਪਰਖ ਸਕਦੇ ਹਾਂ। ਸਾਨੂੰ ਤਾਂ ਪਤਾ ਹੈ ਨਾ। ਆ ਹੁਣ ਦੇਖੋ ਪੱਤੇ ਇੱਥੇ ਡਿੱਗ ਰਹੇ ਨੇ ਥੱਲੇ, ਅੱਜ ਕੱਲ੍ਹ ਪੱਤਝੜ ਚੱਲ ਰਹੀ ਹੈ, ਆ ਪੱਤੇ ਥੱਲੇ ਡਿੱਗੇ ਹੀ ਪਏ ਨੇ, ਬਹੁਤ ਪੱਤੇ ਡਿੱਗੇ ਪਏ ਨੇ। ਇਸੇ ਪੱਤੇ ਨਹੀਂ, ਪੱਤਿਆਂ ਨੇ ਇਹਨਾਂ ਦਰਖਤਾਂ ਦੀ ਫੀਡ ਬਣ ਜਾਣਾ, ਇਹਨਾਂ ਪੱਤਿਆਂ ਨੇ ਹੌਲੀ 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 ਗਲ ਜਾਣਾ ਤੇ ਰੇਹ ਬਣ ਜਾਣਾ, ਇਹਨਾਂ ਪੱਤਿਆਂ ਨੇ ਹੀ ਰੇਹ ਬਣ ਜਾਣਾ। ਇਹ ਪੱਤੇ ਹੀ ਧਰਤੀ ਨੂੰ ਉਪਜਾਊ ਬਣਾਉਣਗੇ, ਫਿਰ ਇਹੀ ਪੱਤੇ ਮੁੜ ਕੇ ਫਿਰ ਦਰਖਤ ਵਿੱਚ ਜਾਣਗੇ। ਆਪਾਂ ਤਾਂ ਸਮਝ ਗਏ ਹੁਣ, ਪਰ ਇਹ ਦਰਖਤ ਨਹੀਂ ਨਾ ਸਮਝਦਾ।
ਹੁਣ ਕੁੱਤਿਆਂ ਗਧਿਆਂ ਨੇ ਇਹ ਗੱਲ ਥੋੜ੍ਹਾ ਸਮਝ ਲੈਣੀ ਹੈ, ਮਨੁੱਖ ਸਮਝ ਸਕਦਾ ਹੈ। ਉਹ ਕਹਿੰਦੇ ਕਹੋ ਨਾਨਕ ਹਰ ਭਜ ਮਨਾ, ਓਏ ਤੂੰ ਜੇ ਹਰੀ ਨੂੰ ਸਮਝੇ ਵੀ ਕੁਦਰਤ ਕਿਵੇਂ ਹੈ, ਰੱਬ ਕਿਵੇਂ ਹੈ, ਕਿਵੇਂ ਕੰਮ ਕਰਦਾ ਹੈ, ਨਿਰਭੈ ਪਾਵਹਿ ਬਾਸ, ਤੇਰਾ ਵਾਸਾ ਵੀ ਨਿਰਭੈ ਵਿੱਚ ਹੋ ਜਾਵੇ, ਤੂੰ ਵੀ ਨਿਡਰ ਹੋ ਸਕਦਾ। ਤੇਰੀ ਅਵਸਥਾ ਵੀ ਇਦਾਂ ਦੀ, ਮਾਈਂਡ ਸੈੱਟ ਤੇਰਾ ਬਣ ਸਕਦਾ ਵੀ ਤੇਰੇ ਅੰਦਰ ਡਰ ਨਾ ਰਵੇ ਮੌਤ ਦਾ। ਇਹ ਤਾਂ ਸਮਝ ਆਉਂਦਾ ਹੈ ਵੀ ਕੁੱਤੇ ਗਧੇ ਮੌਤ ਤੋਂ ਡਰਦੇ ਨੇ, ਪਰ ਜੇ ਬੰਦਾ ਵੀ ਡਰੀ ਜਾਂਦਾ ਤੇ ਇਹਦਾ ਮਤਲਬ ਬੰਦੇ ਨੂੰ ਅਜੇ ਪੂਰੀ ਗੱਲ ਦੀ ਸਮਝ ਨਹੀਂ ਆਈ। ਮਰ ਕੇ ਅਸੀਂ ਵਿਰਾਟ ਰੂਪ ਵਿੱਚ ਸ਼ਾਮਲ ਹੋ ਜਾਂਦੇ ਹਾਂ, ਵਿਰਾਟ ਬਣ ਜਾਂਦੇ ਹਾਂ, ਵੱਡੇ ਬਣ ਜਾਂਦੇ ਹਾਂ, ਕੁਦਰਤ ਬਣ ਜਾਂਦੇ ਹਾਂ, ਰੱਬ ਬਣ ਜਾਂਦੇ ਹਾਂ। ਅਸੀਂ ਮਰਦੇ ਨਹੀਂ, ਸਾਡਾ ਰੂਪ ਵੱਡਾ ਹੁੰਦਾ ਹੈ, ਅਸੀਂ ਬਹੁਤ ਉੱਚੇ ਹੋ ਜਾਂਦੇ ਹਾਂ। ਇਸ ਕਰਕੇ ਇਹ ਨੁਕਤੇ ਨੂੰ ਅਸੀਂ ਸਮਝਣਾ। ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਾ ਜਮ ਕੋ ਤਰਾਸ। ਪਰ ਜੇ ਅਸੀਂ ਸਮਝਦਾਰ ਬਣੀਏ, ਕਹੋ ਨਾਨਕ ਹਰ ਭਜ ਮਨਾ, ਮੇਰਿਆ ਮਨਾ ਤੂੰ ਹਰੀ ਨੂੰ ਜੇ ਸਮਝੇ, ਆਲੇ ਦੁਆਲੇ ਫੈਲੇ ਹੋਏ ਸਿਸਟਮ ਨੂੰ, ਨਿਰਭੈ ਪਾਵਹਿ ਬਾਸ, ਤੇਰਾ ਵੀ ਵਾਸਾ ਨਿਰਭੈ ਵਿੱਚ ਹੋ ਜਾਏ। ਜਿਹੜਾ ਸਾਰੇ ਪਾਸੇ ਫੈਲਿਆ ਉਹਦੇ ਵਿੱਚ ਤੇਰੀ ਸੁਰਤ ਟਿਕੇ, ਤੈਨੂੰ ਪਤਾ ਲੱਗੇ ਵੀ ਐਵੇਂ ਹੀ ਡਰਦਾ ਰਹਿਣਾ ਮੈਂ, ਡਰਨ ਵਾਲਾ ਵਿਸ਼ਾ ਨਹੀਂ। ਮਰ ਕੇ ਵਿਰਾਟ ਹੋਵਾਂਗੇ, ਮਰ ਕੇ ਛੋਟੇ ਨਹੀਂ ਵੱਡੇ ਹੋਵਾਂਗੇ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਬਚਨ ਨੇ। ਸੌਖਾ ਸਮਝਣਾ ਸਮਝਾਉਣਾ, ਪਰ ਇਹਨੂੰ ਲਾਗੂ ਕਰਨਾ, ਇਹ ਨੁਕਤੇ ਨੂੰ ਪ੍ਰੈਕਟੀਕਲ ਕਰਨਾ ਬਹੁਤ ਔਖਾ ਹੈ। ਤੇ ਕੋਸ਼ਿਸ਼ ਕਰੀਏ ਜੀ, ਪਿਆਰ ਨਾਲ ਸੁਣਦੇ ਹੋ, ਫੇਰ ਇਹਨੂੰ ਇੱਕ ਵਾਰ ਪੜ੍ਹ ਲੈਂਦੇ ਹਾਂ। ਜਨਮ ਜਨਮ ਪਰਮਤ ਫਿਰਿਓ, ਮਿਟਿਓ ਨ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵਹਿ ਵਾਸ। ਜਨਮਾਂ ਜਨਮਾਂ ਤੇ ਡਿਵੈਲਪ ਹੁੰਦੇ ਹੁੰਦੇ ਅਸੀਂ ਇੱਥੇ ਤੱਕ ਪਹੁੰਚੇ ਹਾਂ। ਚਿਰੰਕਾਲ ਇਹ ਦੇਹ ਸੰਜਰੀਆ, ਚਿਰਾਂ ਬਾਅਦ ਜਾ ਕੇ ਦੇਹ ਬਣਾਈ ਹੈ, ਮਨੁੱਖ ਬਣਿਆ, ਮਤਲਬ ਬਾਂਦਰ ਬਣੇ, ਬਾਂਦਰ ਤੋਂ ਫਿਰ ਖੜਾ ਹੋਇਆ ਬਾਂਦਰ, ਇੱਕ ਐਸਾ ਬਾਂਦਰ ਹੋਣਾ ਜਿਹੜਾ ਖੜਾ ਹੋ ਗਿਆ। ਬਾਂਦਰਾਂ ਦੀਆਂ ਕਿੰਨੀਆਂ ਪ੍ਰਜਾਤੀਆਂ ਨੇ, ਇਹ ਵੀ ਇੱਕ ਬਾਂਦਰ ਹੀ ਸੀ, ਫਿਰ ਖੜਾ ਹੋ ਗਿਆ। ਜਨਮਾਂ ਜਨਮਾਂ ਤੋਂ ਡਿਵੈਲਪ ਹੁੰਦਾ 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 ਵੇਖੋ ਬਾਂਦਰ ਬਣਿਆ, ਬਾਂਦਰ ਤੋਂ ਫਿਰ ਮਨੁੱਖ ਬਣ ਗਿਆ। ਮਨ ਮਾਈਂਡ ਮਿਲਿਆ। ਤੇ ਹੁਣ ਤੇ ਵਿਸ਼ੇ ਨੂੰ ਸਮਝ ਲਈਏ, ਹੁਣ ਕਿਉਂ ਡਰਦੇ ਫਿਰਦੇ ਆ? ਪਹਿਲਾਂ ਡਰਨਾ ਸਮਝ ਆਉਂਦਾ, ਪਰ ਹੁਣ ਨਾ ਡਰੀਏ। ਸੋ ਬਹੁਤ ਬਹੁਤ ਧੰਨਵਾਦ ਧਿਆਨ ਦੇਣ ਲਈ। ਕੱਲ੍ਹ ਵਾਲਾ ਅਗਲਾ ਸ਼ਲੋਕ ਕੱਲ੍ਹ ਵਿਚਾਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।